ਮੈਂ ਮੁਸਲੇ ਸ਼ਬਦ ਉਹਨਾਂ ਲੋਕਾਂ ਲਈ ਵਰਤਿਆ ਹੈ ਜਿਨ੍ਹਾਂ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦ ਕਰਵਾਇਆ, ਸ਼ਹੀਦ ਕੀਤਾ। ਔਰੰਗਜ਼ੇਬ ਦੀਆਂ ਗੰਦੀਆਂ ਔਲਾਦਾਂ, ਜਿਨ੍ਹਾਂ ਨੇ ਚਾਰ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਉਹ ਵੀ ਮੁਸਲੇ। ਕਿਸੇ ਧਰਮ ਦੀ ਨਿਰਾਦਰੀ ਕੀਤੀ ਹੈ, ਕਿਸੇ ਧਰਮ ਲਈ ਅਪਸ਼ਬਦ ਬੋਲੇ ਹੈ, ਉਹ ਭਾਵੇਂ ਸਾਡੇ ਆਪਣੇ ਹੋਣ, ਉਹ ਸਿੱਖਾਂ ਦੇ ਘਰੇ ਮੈਂ ਕਹੂੰਗਾ ਮੁਸਲਮਾਨ ਜੰਮੇ ਨੇ, ਮੁਸਲੇ ਜੰਮੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab. ਪਖੰਡਵਾਦ ਨੂੰ ਲੈ ਕੇ ਪਖੰਡ ਭਜਾਓ ਪੰਜਾਬ ਬਚਾਓ ਦੀ ਮੁਹਿੰਮ ਭਾਈ ਮਨਪ੍ਰੀਤ ਸਿੰਘ ਖ਼ਾਲਸਾ ਤੇ ਹੋਰ ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਸ਼ੁਰੂ ਕੀਤੀ ਗਈ ਹੈ, ਜਿਹਦੇ ਚੱਲਦੇ ਅਨੇਕਾਂ ਪਖੰਡਵਾਦ ਨੂੰ ਲੈ ਕੇ ਪਰਦੇ ਫਾਸ਼ ਹੋਏ ਨੇ। ਉੱਥੇ ਹੀ ਹੁਣ ਦੇਖਿਆ ਜਾ ਰਿਹਾ ਹੈ ਕਿ ਭਾਈ ਮਨਪ੍ਰੀਤ ਸਿੰਘ ਖ਼ਾਲਸਾ ਨੂੰ ਲੈ ਕੇ ਕੁਝ ਅਜਿਹੇ ਬਿਆਨ ਸਾਹਮਣੇ ਆ ਰਹੇ ਨੇ, ਜਿਸ ਦੇ ਵਿੱਚ ਕਹਿ ਸਕਦੇ ਕਿ ਧਰਮ ਦੇ ਨਾਂ ਦੇ ਉੱਤੇ ਲੜਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਜੀ ਹਾਂ, ਭਾਈ ਮਨਪ੍ਰੀਤ ਸਿੰਘ ਖ਼ਾਲਸਾ ਦੇ ਵੱਲੋਂ ਇੱਕ video ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ muslim ਭਾਈਚਾਰੇ ਨੂੰ ਲੈ ਕੇ ਕੁਝ ਸ਼ਬਦ ਬੋਲੇ ਗਏ ਨੇ, ਇਹ ਸਿਰਫ ਧਰਮ ਦੇ ਨਾਂ ਦੇ ਉੱਤੇ ਲੜਾਉਣ ਦੀ ਕੋਸ਼ਿਸ਼ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਕੀਤੀ ਗਈ ਹੈ, ਜਿਸ ਨੂੰ ਕਿ ਚੇਤਾਵਨੀ ਭਾਈ ਮਨਪ੍ਰੀਤ ਸਿੰਘ ਖ਼ਾਲਸਾ ਵੱਲੋਂ ਦਿੱਤੀ ਗਈ। ਆਓ ਜਾਣਦੇ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਸਾਰੇ ਜਿਹੜੇ ਇਸਲਾਮ ਧਰਮ ਦੇ ਲੋਕ ਨੇ, ਮੁਸਲਮਾਨ ਵੀਰ ਕਹਿ ਸਕਦੇ ਹਾਂ, ਉਹਨਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਛਿੜੀਆਂ ਹੋਈਆਂ ਨੇ। ਭਾਈ ਮਨਪ੍ਰੀਤ ਸਿੰਘ ਜੀ ਨੇ ਮਤਲਬ ਇਸਲਾਮ ਧਰਮ ਦੇ ਲੋਕਾਂ ਨੂੰ, ਮੁਸਲਮਾਨਾਂ ਨੂੰ ਮੁਸਲੇ ਸ਼ਬਦ ਜਿਹੜਾ ਵਰਤਿਆ। ਸੋ ਪਹਿਲੀ ਗੱਲ ਤਾਂ ਬੇਨਤੀ ਇਹ ਆ ਵੀ ਇਸਲਾਮ ਧਰਮ ਦੇ ਵਿੱਚ ਮੁਸਲਮਾਨ ਭਰਾਵਾਂ ਨੂੰ ਅੱਜ ਤੱਕ ਮੈਂ ਮੁਸਲਾ ਸ਼ਬਦ ਵਰਤਿਆ ਹੋਵੇ, ਮੈਂ ਦੇਣਦਾਰ ਹਾਂ, ਮੈਂ ਸਜ਼ਾ ਦੇ ਹੱਕਦਾਰ ਹੋਊਂਗਾ। ਦੂਜੀ ਗੱਲ, ਜਿਹੜੀ ਮੈਂ ਮੁਸਲੇ ਸ਼ਬਦ ਵਰਤਿਆ, ਇੱਕ ਵੀਡੀਓਜ਼ ਮੈਂ ਪਾਈ ਸੀ, ਮੈਂ ਮੁਸਲੇ ਸ਼ਬਦ ਉਹਨਾਂ ਲੋਕਾਂ ਲਈ ਵਰਤਿਆ ਜਿਨ੍ਹਾਂ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦ ਕਰਵਾਇਆ, ਸ਼ਹੀਦ ਕੀਤਾ, ਜਿਨ੍ਹਾਂ ਨੇ ਸਿਰ ਵਿੱਚ ਗਰਮ ਰੇਤਾ ਪਾਈ, ਜਿਨ੍ਹਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਉਹਨਾਂ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ। ਸ਼ਹੀਦੀ ਪਰੰਪਰਾ ਦੀ ਨੀਂਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਤੋਂ ਰੱਖੀ ਗਈ। ਉਸ ਤੋਂ ਬਾਅਦ ਕਲਗੀਆਂ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਨੂੰ ਸ਼ਹੀਦ ਕਰਾਉਣ ਵਾਲੇ ਉਹ ਮੁਸਲੇ ਲੋਕ, ਔਰੰਗਜ਼ੇਬ ਦੀਆਂ ਗੰਦੀਆਂ ਔਲਾਦਾਂ, ਜਿਨ੍ਹਾਂ ਨੇ ਚਾਰ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਉਹ ਵੀ ਮੁਸਲੇ। ਜਿਨ੍ਹਾਂ ਨੇ 2-2 ਮਹੀਨਿਆਂ ਦੇ ਬੱਚਿਆਂ ਦੇ ਟੁਕੜੇ ਕਰਕੇ ਮਾਵਾਂ ਨੂੰ ਚੱਕੀਆਂ ਪੀਹਣ ਲਈ ਮਜਬੂਰ ਕੀਤਾ ਤੇ ਟੁਕੜੇ ਕਰਕੇ ਬੱਚਿਆਂ ਦੇ ਮਾਵਾਂ ਦੇ ਗਲਾਂ ਵਿੱਚ ਹਾਰ ਬਣਾ ਕੇ ਜਿਹੜੇ ਪਾਏ, ਉਹ ਮੁਸਲੇ। ਪਰ ਜਿਨ੍ਹਾਂ ਨੇ ਨਵਾਬ ਮਲੇਰਕੋਟਲੇ ਵਰਗੇ ਸਾਡੇ ਭਰਾਵਾਂ ਨੇ ਹਾਅ ਦਾ ਨਾਅਰਾ ਮਾਰਿਆ, ਉਹ ਸਾਡੇ ਭਰਾ ਨੇ, ਸਾਡੇ ਤੋਂ ਵੱਖਰੇ ਨਹੀਂ।
ਅੱਜ ਵੀ ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਨੇ, ਜਿਹੜੇ ਹਰ ਧਰਮ ਦੀ ਗੱਲ ਕਰਦੇ ਨੇ ਔਰ ਆਪਣੇ ਧਰਮ ਵਿੱਚ ਰਹਿ ਕੇ ਸਿੱਖ ਧਰਮ ਨੂੰ ਵੀ ਸਤਿਕਾਰ ਦਿੰਦੇ ਨੇ, ਉਹ ਸਾਡੇ ਆਪਣੇ ਭਰਾ ਨੇ, ਉਹਨਾਂ ਤੋਂ ਸਾਨੂੰ ਕੋਈ ਦੂਰ ਨਹੀਂ ਕਰ ਸਕਦਾ। ਜਿਹੜੇ hindu ਵੀਰ ਸਾਡੇ ਧਰਮਾਂ ਦਾ ਵੀ ਸਤਿਕਾਰ ਕਰਦੇ ਨੇ, ਉਹ ਵੀ ਸਾਡੇ ਵੀਰ ਨੇ, ਉਹ ਵੀ ਉਹਨਾਂ ਨੂੰ ਸਾਡੇ ਤੋਂ ਕੋਈ ਦੂਰ ਨਹੀਂ ਕਰ ਸਕਦਾ। ਪਰ ਜਿਨ੍ਹਾਂ ਨੇ ਕਿਸੇ ਧਰਮ ਦੀ ਨਿਰਾਦਰੀ ਕੀਤੀ ਹੈ, ਕਿਸੇ ਧਰਮ ਲਈ ਅਪਸ਼ਬਦ ਬੋਲੇ ਹੈ, ਉਹ ਭਾਵੇਂ ਸਾਡੇ ਆਪਣੇ ਹੋਣ, ਉਹ ਸਿੱਖਾਂ ਦੇ ਘਰੇ ਮੈਂ ਕਹੂੰਗਾ ਮੁਸਲਮਾਨ ਜੰਮੇ ਨੇ, ਮੁਸਲੇ ਜੰਮੇ ਨੇ। ਇਹ ਉਹ ਮੁਸਲੇ ਨੇ ਜਿਨ੍ਹਾਂ ਨੂੰ ਦਫਨਾਉਣ ਦੀ ਬਜਾਏ ਅੱਗ ਲਾ ਕੇ ਸਾੜ ਦਿੱਤਾ ਗਿਆ। ਇਹ ਸਾਖੀਆਂ ਦੇ ਵਿੱਚ ਵੀ ਬਚਨ ਆਉਂਦੇ ਨੇ। ਸੋ ਜਿਹੜੇ ਦੋ ਚਾਰ ਕੋਈ ਸ਼ਰਾਰਤੀ ਅਨਸਰ ਮੁਸਲਮਾਨ ਇਸਲਾਮ ਧਰਮ ਦੇ ਵੀਰਾਂ ਵਿੱਚ ਇਹ ਗੱਲ ਲੈ ਕੇ ਜਾਣਾ ਚਾਹੁੰਦੇ ਆ ਵੀ ਭਾਈ ਮਨਪ੍ਰੀਤ ਸਿੰਘ ਖ਼ਾਲਸਾ ਪਖੰਡ ਭਜਾਓ ਪੰਜਾਬ ਬਚਾਓ ਦੀ ਮੁਹਿੰਮ ਦੇ ਜਿਹੜੇ ਇੰਚਾਰਜ ਨੇ ਜਾਂ ਉਹਨਾਂ ਦੇ ਜਥੇਬੰਦੀ ਦੇ ਬੰਦੇ ਨੇ, ਉਹ ਮੁਸਲਮਾਨ ਭਾਈਆਂ ਨੂੰ ਮੁਸਲੇ ਸ਼ਬਦ ਵਰਤ ਰਹੇ ਹੈ, ਬਿਲਕੁਲ ਗਲਤ ਹੈ। ਮੈਂ ਉਹਨਾਂ ਦੇ ਖਿਲਾਫ ਕਾਰਵਾਈ ਕਰਵਾਊਂਗਾ। ਇਹ ਸਾਡੇ ਅਕਰਮ ਖਾਨ ਜਿਹੜਾ ਹੈਗਾ, ਇਸ ਬੰਦੇ ਨੇ ਕਿਹਾ ਵੀ ਮੈਨੂੰ ਮੁਸਲਾ ਸ਼ਬਦ ਵਰਤਿਆ। ਮੈਂ ਇਸੇ ਪੀਰ ਬਾਬਾ ਰੋਡੇ ਸ਼ਾਹ ਦੀ ਦਰਗਾਹ ਤੇ ਇਸ ਬੰਦੇ ਦੇ ਪਰਿਵਾਰ ਨੂੰ ਖਿਲਾਰ ਕੇ, ਇਹਦੇ ਇੱਕੋ ਜਿਹੜਾ ਬੱਚਾ ਉਹਨੂੰ ਖਿਲਾਰ ਕੇ ਮੈਂ ਬਾਬੇ ਦੀ ਦਰਗਾਹ ਤੇ ਸਹੁੰ ਪਵਾਊਂਗਾ ਵੀ ਜੇ ਤੈਨੂੰ ਮੈਂ ਕੋਈ ਭੱਦੀ ਸ਼ਬਦਾਵਲੀ ਵਰਤੀ ਹੋਵੇ ਜਾਂ ਤੈਨੂੰ ਮੈਂ ਕੋਈ ਮੁਸਲਾ ਸ਼ਬਦ ਵਰਤਿਆ ਹੋਵੇ। ਇਹੋ ਜਿਹੇ ਸ਼ਰਾਰਤੀ ਅਨਸਰ ਜੋ ਕਿਸੇ ਧਰਮ ਦੇ ਨਹੀਂ ਹੁੰਦੇ, ਆਪਣੇ ਧਰਮ ਵਿੱਚ ਵੀ ਪਰਿਪੱਕ ਨਹੀਂ ਹੁੰਦੇ। ਸੋ ਇਸਲਾਮ ਧਰਮ ਵਿੱਚ ਮਾਹੌਲ ਖਰਾਬ ਕਰਨ ਵਾਲੇ ਇਹੋ ਜਿਹੇ ਲੋਕ, ਇਹਨਾਂ ਦੇ ਖਿਲਾਫ ਮੈਂ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦਾ। ਔਰ ਇੱਕ ਮਾਨਯੋਗ ਐਸਐਸਪੀ ਫਰੀਦਕੋਟ, ਉਹਨਾਂ ਨੂੰ ਅਸੀਂ ਦਰਖਾਸਤ ਦੇ ਚੁੱਕੇ ਹਾਂ ਇਹਦੇ ਖਿਲਾਫ। ਸੋ ਰਹਿਮਾਨ ਕਾਦਰੀ ਜੀ ਸੂਫੀ ਇਨਕਲਾਬ ਗਰੁੱਪ ਦੇ ਜਿਹੜੇ ਚੇਅਰਪਰਸਨ ਨੇ, ਪ੍ਰੈਜ਼ੀਡੈਂਟ ਨੇ ਬਾਬਾ ਸ਼ੌਕੀ ਸ਼ਾਹ ਜੀ, ਔਰ ਉਸ ਗਰੁੱਪ ਦੇ ਵਿੱਚ ਗੁਰੂ ਕੀਆਂ ਲਾਡਲੀਆਂ ਫੌਜਾਂ ਵੀ ਬੈਠੀਆਂ, ਔਰ ਜਿੰਨੇ ਵੀ ਖਾਨ ਭਰਾ ਹੋਏ ਨੇ ਉਹ ਸਾਡੇ ਆਪਣੇ ਨੇ। ਜਿਹੜਾ ਹਰ ਧਰਮ ਦੀ ਸਾਂਝੀ ਗੱਲ ਕਰਦਾ ਉਹ ਸਾਡਾ ਆਪਣਾ ਹੈ, ਜਿਹੜਾ ਕਿਸੇ ਧਰਮ ਦੇ ਖਿਲਾਫ ਬੋਲਦਾ ਉਹ ਸਾਡਾ ਦੁਸ਼ਮਣ ਹੈ।